ਕੀ ਸਾਡੀ ਮੰਗ ਸੀ ਕਿ ਨੂੰ ਸਜ਼ਾۓ ਮੌਤ ਦਿੱਤੀ ਜਾਵੇ 35 ਸਾਲ ਬਾਅਦ ਇਹ ਕੇਸ ਖੁੱਲਣਾ ਸ਼ੁਰੂ ਹੋਇਆ 40 ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਰਾਹੁਲ ਗਾਂਧੀ ਹੋਣ ਚਾਹੇ ਉਹ ਖੜਗੇਜੀ ਹੋਣ ਚਾਹੇ ਸੋਨੀਆ ਜੀ ਹੋਣ ਚਾਹੇ ਪ੍ਰੇਨਕਾ ਜੀ ਹੋਣ ਅੱਜ ਵੀ ਇੱਕ ਵਾਰਾਂ ਵੀ ਕੋਈ ਨਾਕਾਜ਼ਮਾ ਨੂੰ ਕਾਤਲ ਨਹੀਂ ਕਹਿ ਰਿਹਾ ਅਜਮਾਨ ਯੋਗ ਰਾਉਜ਼ ਐਵੇਨਿਊ ਕੋਰਟ ਨੇ ਸਜਨ ਕੁਮਾਰ ਨੂੰ ਦੂਸਰੇ ਕੇਸ ਅੰਦਰ ਵੀ ਉਮਰ ਕੈਦ ਕੀਤੀ ਹਾਲਾਂਕਿ ਸਾਡੀ ਮੰਗ ਸੀ ਕਿ ਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ ਪ੍ਰੋਸੀਕਿਊਸ਼ਨ ਦੀ ਪੁਲਿਸ ਦੀ ਮੰਗ ਵੀ ਸੀ ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਜਿਨ੍ਹਾਂ ਨੇ ਐਸਆਈਟੀ ਬਣਾਈ 35 ਸਾਲ ਬਾਅਦ ਇਹ ਕੇਸ ਖੁੱਲ੍ਹਣਾ ਸ਼ੁਰੂ ਹੋਏ ਜਦੋਂ ਐਸਆਈਟੀ ਕੌਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ ਔਰ ਅੱਜ 40 ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਹੈ ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵਿਕੋਲਾ ਅੱਜ ਵੀ ਕਾਂਗਰਸ ਦੇ ਲੀਡਰਸ਼ਿਪ 'ਚ ਆਇਓ ਰਾਹੁਲ ਗਾਂਧੀ ਹੋਣ ਚਾਹੀਓ ਖੜਗੇਜੀ ਹੋਣ ਚਾਹੀਓ ਸੋਨੀਆਜੀ ਹੋਣ ਚਾਹੀਓ ਪ੍ਰਿੰਕਾਜੀ ਹੋਣ ਅਜੇ ਵੀ ਇੱਕ ਵਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ ਉਹ ਨਹੀਂ ਕਹਿ ਰਹੇ ਕਿ ਸੱਜਨ ਕੁਮਾਰ ਪਾਪੀ ਸੀ ਨੇ ਕਤਲਿਆਮ ਕੀਤਾ ਇਹਨੂੰ ਸਜ਼ਾ ਹੋਣੀ ਚਾਹੀਦੀ ਸੀ ਅੱਛਾ ਹੋ ਗਿਆ ਉਹ ਨਹੀਂ ਕਹਿ ਰਹੇ ਕਿ ਇਹਨਾਂ ਪਾਪੀਆਂ ਨੂੰ ਅਸੀਂ ਕੋਰਟ 'ਚ ਇਹਨਾਂ ਨੂੰ ਆਪਣੀ ਪਾਰਟੀ 'ਚੋਂ ਬਾਹਰ ਕੱਢਦੇ ਹਾਂ ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਂਹ ਦਿੱਤਾ ਸੀਗਾ ਆਉਣ ਵਾਲੇ ਸਮੇਂ ਦੇ ਅੰਦਰ ਤੁਸੀਂ ਦੇਖੋਗੇ ਕਾਂਗਰਸ ਦੇ ਵੱਡੇ ਲੀਡਰ ਸੱਜਨ ਕੁਮਾਰ ਤੋਂ ਬਾਅਦ ਜਗਦੀਸ਼ ਟਾਇਟਰ ਔਰ ਐਚ ਕੇ ਐਲ ਭਗਤ ਵੀ ਮਾਫ ਕਰਨਾ ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ ਕਾਂਗਰਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਨਾ ਕਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਬਚਾ ਸਕੂਗੀ